ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ?
ਵਧੀਆ ਜੀ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੱਗਾ ਜੀ, ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ ਪੈ ਜਾਂਦਾ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਭਗਤਾ ਭਦੌੜ ਭਾਈ ਰੂਪਾ ਰਹਿ ਜਾਂਦਾ ਜੀ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 94658 04880।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਵੀਰੇ, ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਡਾਕਟਰ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹ ਅੱਜ ਸਵੇਰੇ ਹੀ ਸੂਈ ਹੈ ਜੀ।
ਠੀਕ ਹੈ ਬਾਈ, ਬੱਚਾ ਕੀ ਦੇਤਾ?
ਵੱਛੀ ਆ ਜੀ, ਪੂਰੀ ਐ ਸਰ ਪਿਓਰ ਨਸਲ ਦੀ ਆ।
ਵੱਛੀ ਬਹੁਤ ਚੰਗੀ ਹੈ ਨਾ?
ਹਾਂਜੀ ਹਾਂਜੀ।
ਬੱਚਾ ਬਈ, ਵੱਛੀ ਨੂੰ ਜਨਮ ਦਿੱਤਾ। ਵੱਛੀ ਦੇਖੋ, ਵੱਛੀ ਕੁਆਲਿਟੀ ਵਾਲੀ ਹੈ, ਫੇਸ ਫੂਸ ਐਰ ਸੈਰ ਦੀ ਹੈ ਨਾ?
ਪੂਰੀ ਵਧੀਆ ਡਾਕਟਰ ਸਾਹਿਬ, ਕੱਦ ਕਾਠ ਵਾਲੀ ਪੂਰੀ ਵਧੀਆ ਬੱਚੀ।
ਸਹੀ ਗੱਲ ਆ ਬਾਈ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਡਾਕਟਰ ਸਾਹਿਬ ਵੱਛੀ ਨੂੰ ਚੁੰਘਾਇਆ ਕੁਛ ਆਪਾਂ 3 ਕਿਲੋ ਕੱਢਿਆਗਾ।
ਠੀਕ ਆ।
ਹਾਂ ਜੀ, ਬੜਾ ਗੱਪ ਨਹੀਂ ਮਾਰਨਾ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਦਾ?
ਦੁੱਧ ਡਾਕਟਰ ਸਾਹਿਬ ਗਰਮੀ ਦੇ ਹਿਸਾਬ ਨਾਲ 17 18 ਚਾਹੀਦਾ। ਇੰਨਾ ਕੁ ਤਾਂ ਜਾਇਜ਼ ਆ, ਬਾਕੀ ਹੋਊਗਾ ਮੱਝਾਂ ਵਾਲੀ।
ਠੀਕ ਆ।
ਥੋੜੀ ਕ੍ਰੋਸ ਪੰਚ ਪੈਂਦੀ ਆ।
ਹਾਂ, ਫੈਂਟ ਫੂੰਡ ਚੰਗੀ ਹੋਊ, ਗਰਮੀ ਬਿਲਕੁਲ ਨਹੀਂ ਮੰਨਣੀ।
ਗਰਮੀ ਗੁਰਮੀ ਨਹੀਂ ਮੰਨਣੀ ਇਹਨੇ।
ਥਣ ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਇੱਕੋ ਜਿਹੇ, ਪੂਰੀ ਵਿੱਥੀ ਤੇ ਆਰਡਰ ਬਹੁਤ ਚੰਗਾ, ਫਰੰਟ ਫਰੰਟ ਚੰਗਾ ਬੈਠਦਾ, ਫੇਸ ਵੀ ਚੰਗਾ ਗਾ।
ਪੂਰਾ ਵਧੀਆ ਡਾਕਟਰ ਥਣ ਲੱਗਿਆ ਵਾ।
ਵੱਡੀ ਗੱਲ ਸਹੀ ਹੈ ਬਾਈ ਦੀ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮਾਂ ਦੀ ਪੂਰੀ ਚੰਗੀ ਆ। ਸਹੀ ਗੱਲ ਆ। ਤੇ ਮੁੱਲ ਕੀ ਆ ਇਹਦਾ?
ਮੁੱਲ ਡਾਕਟਰ ਸਾਹਿਬ 60 ਕਰਾ ਲਓ, 62 ਕਰਾ ਲਓ, ਆਪਾਂ ਦੇਣ ਲੈਣ ਹੀ ਕਰਨਾ 55,000। ਕੋਈ ਵੀਰ ਭਰਾ ਬਾਹਲਾ ਘੱਟ ਵੱਧ ਵਾਲਾ ਨਾ ਕਰੇ ਸੌਦਾ।
ਠੀਕ ਆ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ 55,000 ਦੀ ਦੇ ਦੂੰ।
ਹਾਂਜੀ, 55 ਦੀ ਦੇ ਦਾਂਗੇ ਬਸ।
ਠੀਕ ਆ, ਮਾਣ ਤਾਨ ਹੋ ਜੂ ਵਿੱਚੋਂ ਮਾੜਾ ਮੋਟਾ?
ਹਾਂਜੀ ਹਾਂਜੀ, ਮਾਣ ਤਾਨ ਤਾਂ ਚਲੋ ਕਰਾਂਗੇ।
ਠੀਕ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂ ਦਿਖਾਓ ਡਾਕਟਰ ਸਾਹਿਬ, ਪੂਰਾ ਮੋਟਾ ਥਣ ਲੱਗਿਆ ਹੋਇਆ।
55। ਥਣ ਤਾਂ ਬਈ ਕਮਾਲ ਦਾ, ਚਵਾਈ ਚੂਈ ਬਹੁਤ ਚੰਗੀ ਹੋਊ ਨਾ।
ਪੂਰੀ ਵਧੀਆ ਪੋਲੀ ਡਾਕਟਰ ਸਾਹਿਬ।
ਦੇਖੋ ਲੈ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਥਣ, ਬੱਚਾ ਹੀ ਮਗਰ ਵੱਛੀ, ਵੱਛੀ ਵੀ ਕੁਆਲਿਟੀ ਵਾਲੀ ਆ।
ਬੱਚੀ ਕੁਆਲਿਟੀ ਦੋ ਆ ਡਾਕਟਰ ਸਾਹਿਬ, ਬਸ ਇੰਨੇ ਕੁ ਰੁਪਈਆਂ ਚ ਆਪਾਂ।
ਸਹੀ ਗੱਲ ਆ ਬਾਈ। ਤੇ ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।